ਵਿਭਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਰਨ ਜੀਵਨ ਕੀ ਸੰਕਾ ਨਾਸੀ।
ਸਾਧ ਸੰਗਤ ਜੀ, ਸਾਹਿਬ ਕਬੀਰ ਜੀ ਦੀ ਬਾਣੀ ਮਹਾਰਾਜ ਸਾਹਿਬ ਭਗਤ ਬਾਣੀ ਲਿਖਦੇ ਹੈ। ਪ੍ਰਭਾਸ ਹੈ, ਕਾਂਸੀ ਦੇ ਵਿੱਚ ਬੈਠੇ ਹੈ ਮਹਾਂਪੁਰਖ ਤੇ ਲੋਕ ਚਰਚਾ ਕਰਨ ਵਾਸਤੇ ਆਉਂਦੇ ਆ। ਬਹੁਤ ਰੰਗ 'ਚ ਟਿਕਿਆ ਹੋਇਆ ਚਿੱਤ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹੁਣ ਉਸ ਰੰਗ 'ਚ ਟਿਕੇ ਹੋਏ ਹੈ ਜਿੱਥੇ ਮਰਨ ਤਾਂ ਜੰਮਣ ਹੈ ਹੀ ਨਹੀਂ, ਨਾ ਕੋਈ ਜਨਮ ਹੈ ਨਾ ਕੁਛ ਮਰੈ, ਆਪਨ ਚਲਤ ਆਪ ਹੀ ਕਰੈ। ਸੰਤਾਂ ਨੂੰ ਪੁੱਛਿਆ, ਕਬੀਰ ਜੀ ਤੁਹਾਨੂੰ ਮਰਨ ਜੰਮਣ ਦਾ ਕੋਈ ਸੰਸਾ ਨਹੀਂ ਹੈ? ਤਾਂ ਕਹਿੰਦੇ ਹਨ,
ਮਰਨ ਜੀਵਨ ਕੀ ਸੰਕਾ ਨਾਸੀ।
ਹੇ ਭਾਈ, ਆਪਨ ਰੰਗ ਸਹਿਜ ਪ੍ਰਕਾਸ਼ੀ। ਆਪਣਾ ਜਿਹੜਾ ਰੰਗ ਆਨੰਦ ਸਰੂਪ ਬ੍ਰਹਮ ਹੈ ਨਾ, ਉਹਦੀ ਜਦੋਂ ਸਹਿਜ ਸਹਿਜੇ ਪ੍ਰਕਾਸ਼ ਦੇ ਸਹਿਤ ਹੋਈ ਨਾ, ਸਾਡੀ ਬਿਰਤੀ ਬ੍ਰਹਮਾਕਾਰ ਹੋਈ, ਸਹਿਜੇ ਪ੍ਰਕਾਸ਼ ਦੇ ਸਹਿਤ ਹੋਈ। ਹੁਣ ਮਰਦਾ ਕੌਣ ਹੈ? ਸਰੀਰ। ਅਤੇ ਜਿਉਂਦਾ ਕੌਣ ਹੈ? ਸਰੀਰ। ਅਤੇ ਇਹ ਜਿਹੜੀ ਸ਼ੰਕਾ ਸੀ ਜੰਮਣ ਤੇ ਮਰਨ ਦੀ, ਜਿਉਣ ਦੀ, ਵੀ ਜਿਉਂਦੇ ਰਹੀਏ ਮਰ ਨਾ ਜਾਈਏ, ਇਹ ਸ਼ੰਕਾ ਸੀ ਦੇਹ ਅਭਿਮਾਨ ਕਰਕੇ, ਦੇਹ ਅਭਿਮਾਨ ਨਾਸ ਹੋਣੇ ਕਰਕੇ ਨਾਸ ਹੋ ਗਈ ਹੈ।
ਆਪਨ ਰੰਗ ਸਹਿਜ ਪਰਗਾਸੀ।
ਆਪਣੇ ਸਰੂਪ ਦਾ ਜੋ ਰੰਗ ਆਨੰਦ ਹੈ, ਉਹਦੇ ਸਹਿਜ ਸਹਿਜੇ ਨਿਰਜਤਨੀ ਉਹ ਬ੍ਰਹਮਾਕਾਰ ਬਿਰਤੀ ਹੋਈ ਤਾਂ ਪ੍ਰਕਾਸ਼ ਹੋ ਗਿਆ ਉਸ ਦਾ। ਪ੍ਰਕਾਸ਼ ਆਈ ਬਿਰਤੀ ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ।
ਪ੍ਰਗਟੀ ਜੋਤ ਮਿਟਿਆ ਅੰਧਿਆਰਾ।
ਜਦੋਂ ਵਾਹਿਗੁਰੂ ਦੀ ਜੋਤ ਚੇਤਨਤਾ ਪ੍ਰਗਟ ਹੋਇਆ ਈ, ਅਗਿਆਨ ਦਾ ਹਨੇਰਾ ਜੋਤ ਪ੍ਰਕਾਸ਼ ਅੰਦਰ ਹੋ ਗਿਆ ਤੇ ਅਗਿਆਨ ਦਾ ਹਨੇਰਾ ਮਿਟ ਗਿਆ। ਜੋ ਜੋਤ ਬੁੱਧੀ ਦੇ ਅੰਦਰ ਜਦੋਂ ਪਰਮੇਸ਼ਰ ਦੀ ਜੋਤ ਪ੍ਰਗਟ ਹੋਈ, ਪ੍ਰਕਾਸ਼ ਹੋਇਆ, ਅਗਿਆਨ ਦਾ ਹਨੇਰਾ ਚੱਕਿਆ ਗਿਆ।
ਰਾ ਰਾਮ ਰਤਨ ਪਾਇਆ ਕਰਤ ਵਿਚਾਰਾ।
ਇਸ ਪ੍ਰਕਾਰ ਸਾਧ ਸੰਗਤ ਨਾਲ ਵਿਚਾਰ ਕਰਦਿਆਂ ਕਰਦਿਆਂ ਰਾਮ ਜੋ ਰਤਨ ਦੀ ਨਿਆਈ ਅਮੋਲਕ ਹੈ, ਆਪ ਪ੍ਰਕਾਸ਼ ਰੂਪ ਹੈ, ਹੋਰਨਾਂ ਨੂੰ ਪ੍ਰਕਾਸ਼ ਕਰਨ ਵਾਲਾ ਉਹ ਪਾ ਲਿਆ ਹੈ। ਉਹ ਸਵਯੰ ਪ੍ਰਕਾਸ਼ ਰੂਪ ਹੈ, ਸਵਯੰ ਜੋਤ ਆਨੰਦ ਘਨ ਸਜਦਾ ਵਿਭੂ ਅਨੂਪ, ਵਾਸੁਦੇਵ ਦੇਵਾਦ ਪਦ ਹੈ ਆਤਮੇ ਰੂਪ।
ਰਹਾਉ। ਜਹ ਆਨੰਦ ਦੁਖ ਦੂਰ ਪ ਪਇਆਨਾ।
ਹੇ ਸੰਤੋ ਭਗਤੋ ਸੁਣੋ, ਜਿੱਥੇ ਵਾਹਿਗੁਰੂ ਦਾ ਆਨੰਦ ਪ੍ਰਗਟ ਹੋ ਜਾਂਦਾ ਹੈ, ਉੱਥੇ ਜਿਹੜਾ ਦੁੱਖ ਹੈ ਨਾ, ਇਹ ਦੂਰ ਪਿਆਨਾ ਪਲਾ ਜਾਂਦਾ ਦੂਰ। ਦੁੱਖ ਉੱਥੇ ਹੀ ਹੈ ਜਿੰਨਾ ਚਿਰ ਆਨੰਦ ਵਾਹਿਗੁਰੂ ਦਾ ਪ੍ਰਗਟ ਨਹੀਂ ਹੋਇਆ, ਓਨਾ ਚਿਰ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੈ ਨਾਨਕ ਆਨੰਦ ਹੈ ਆਨੰਦ ਗੁਰ ਤੇ ਜਾਣਿਆ। ਜਿੱਥੇ ਉਹ ਬ੍ਰਹਮ ਦਾ ਆਨੰਦ ਪ੍ਰਗਟ ਹੁੰਦਾ ਹੈ,
ਜਹ ਆਨੰਦ ਦੁਖ ਦੂਰ ਪਇਆਨਾ।
ਉੱਥੋਂ ਦੁੱਖ ਜਿਹੜੇ ਸੀ ਦੂਰ ਪਿਆਨਾ ਚਲੇ ਗਏ, ਪਿਆਨਾ ਜਾਣ ਨਾ ਕੀਤਾ ਚਲੇ ਗਏ ਹਨ।
ਮਨ ਮਾਨਕ ਲਿਵ ਤਤ ਲੁਕੰਨ।
ਇਹ ਜਿਹੜਾ ਮਨ ਹੈ ਸਾਧ ਸੰਗਤ ਜੀ, ਮਾਨਕ ਰੂਪ ਜੋ ਬ੍ਰਹਮ ਹੈ, ਉਹਦੀ ਲਿਵ ਦੇ ਵਿੱਚ ਤਤ ਸਰੂਪ ਦੇ ਵਿੱਚ ਅਸਲੀ ਤਤ ਨੂੰ ਪਾ ਕੇ ਲੁਕ ਗਿਆ, ਚੁੱਭੀ ਮਾਰ ਕੇ ਉਹਦੇ 'ਚ ਲੀਨ ਹੋ ਗਿਆ ਮਨ, ਮਨ ਅਮਨ ਅਵਸਥਾ ਨੂੰ ਪ੍ਰਾਪਤ ਹੋ ਗਿਆ ਹੈ। ਇਸ ਪ੍ਰਕਾਰ ਮਨ ਮਾਨਕ, ਮਾਨਕ ਵਰਗਾ ਸੁੱਧ ਜਿਨ੍ਹਾਂ ਦਾ ਮਨ ਹੈ, ਮਾਨਕ ਸਰਵਣ ਮਨ ਨਿਧਿਆਸਨ ਕੀਤਾ ਜਿਨ੍ਹਾਂ ਦੇ ਮਨ ਨੇ, ਉਹਨਾਂ ਦਾ ਵਾਹਿਗੁਰੂ ਦੀ ਲਿਵ ਵਿੱਚ ਮਨ ਪੁਣਾ ਹੀ ਲੁਕ ਗਿਆ, ਬ੍ਰਹਮ ਹੀ ਬ੍ਰਹਮ ਰਹਿ ਗਿਆ ਹੈ।
ਜੋ ਕਿਛ ਹੋਆ ਸੋ ਤੇਰਾ ਭਾਣਾ।
ਇੱਥੇ ਹੁਣ ਮਨ ਸੰਕਲਪ ਨਹੀਂ ਉਠਾਉਂਦਾ ਵੀ ਮੈਨੂੰ ਆਹ ਕੋਈ ਚਾਹੀਦਾ, ਮੈਨੂੰ ਆਹ ਕੋਈ ਚਾਹੀਦਾ, ਮੇਰਾ ਪ੍ਰਤਾਪ ਚਾਹੀਦਾ, ਮੇਰੀ ਵਡਿਆਈ ਚਾਹੀਦੀ ਹੈ, ਮੈਨੂੰ ਲੋਕ ਮੱਥਾ ਟੇਕਣ। ਕਹਿੰਦੇ ਹਨ ਇਹ
ਜੋ ਕਿਛ ਹੋਆ ਸੋ ਤੇਰਾ ਭਾਣਾ।
ਇੱਥੇ ਜੋ ਕੋਈ ਵਰਤ ਰਿਹਾ ਹੈ ਉਸ ਤੋਂ ਨਿੰਦਾ ਕਰੇ ਨਰ ਕੋਈ, ਨਾਮੇ ਸੀ ਰੰਗ ਭੇਟਲ ਸੋਈ। ਤੇਰੀ ਰਜਾ ਹੀ ਹੈ ਮਹਾਰਾਜ, ਜੋ ਕੁਛ ਹੋ ਰਿਹਾ ਉਹ ਜਾਣਦੇ ਹੈ, ਤੇਰਾ ਭਾਣਾ ਪ੍ਰਸੰਨ ਹੋ ਕੇ ਮੰਨਦੇ ਹਨ।
ਜੋ ਇਵ ਬੂਝੈ ਸੋ ਸਹਿਜ ਸਮਾਣਾ।
ਜਿਹੜਾ ਇਸ ਪ੍ਰਕਾਰ ਸਾਧ ਸੰਗਤ ਜੀ ਬੁੱਝ ਲਏਗਾ, ਉਸ ਨਿੰਦਿਆ ਨੂੰ ਛੱਡ ਕੇ, ਉਸ ਨਿੰਦਾ ਦਊ ਵਰਜਤ, ਉਹ ਜੋ ਕੋਈ ਬੁੱਝੈ
ਜੋ ਇਵ ਬੂਝੈ ਸੋ ਸਹਿਜ ਸਮਾਣਾ।
ਉਹ ਸਹਿਜ ਸਰੂਪ ਵਿੱਚ ਸਮਾ ਜਾਏਗਾ, ਸਰੂਪ ਪਰਮੇਸ਼ਰ ਦੇ ਵਿੱਚ।
ਕਹਿਤ ਕਬੀਰ ਕਿਲਵਿਖ ਗਏ ਖੀਣਾ।
ਸਾਹਿਬ ਕਬੀਰ ਜੀ ਕਹਿੰਦੇ ਕਿਲਵਿਖ ਜਿਹੜੇ ਪਾਪ ਆ ਉਹ ਖੀਣਾ ਨਾਸ ਹੋ ਗਏ ਹਨ।
ਮਨ ਭਇਆ ਜਗ ਜੀਵਨ ਲੀਣਾ।
ਇਹ ਜਿਹੜਾ ਮਨ ਜਗਤ ਦਾ ਜੀਵਨ ਰੂਪ ਬ੍ਰਹਮ ਚੇਤਨ ਵਿੱਚ ਲੀਨ ਹੋ ਗਿਆ, ਭੇਦ ਹੋ ਗਿਆ, ਜੀਵ ਇਸ ਦੀ ਏਕਤਾ ਹੋ ਗਈ।
ਪ੍ਰਭਾਤੀ ਅਲਹੁ ਏਕ ਮਸੀਤ ਬਸਤ ਹੈ।
ਸਾਹਿਬ ਕਬੀਰ ਜੀ ਦੇ ਪਾਸ ਚਰਚਾ ਕਰਨ ਵਾਸਤੇ ਬ੍ਰਾਹਮਣ ਤੇ ਮੁਲਾਣੇ ਆਏ। ਕਹਿਣ ਲੱਗੇ ਕਬੀਰ ਤੈਨੂੰ ਇੱਕ ਪੱਖ ਦਾ ਬਣਾਉਣਾ ਹੈ, ਜਾਂ ਤਾਂ ਚੱਲ ਕੇ ਮਸੀਤ 'ਚ ਨਮਾਜ਼ ਪੜ੍ਹ ਤੇ ਜਾਂ ਤੂੰ ਹਿੰਦੂ ਆਪ ਨੂੰ ਕਹਾ। ਤਾਂ ਕਬੀਰ ਸਾਹਿਬ ਦੋਹਾਂ ਦੀ ਬਾਬਤ ਉੱਤਰ ਦਿੰਦੇ ਹੋਏ ਫਰਮਾਉਂਦੇ ਹਨ,
ਅਲਹੁ ਏਕ ਪ੍ਰਭਾਤੀ ਅਲਹੁ ਏਕ ਮਸੀਤ ਬਸਤ ਹੈ।
ਅਸੀਂ ਭਾਈ ਤੁਹਾਨੂੰ ਇਹ ਪੁੱਛਦੇ ਹਾਂ ਮੁਸਲਮਾਨੋਂ, ਦੱਸੋ ਅੱਲਾ ਮਸੀਤ 'ਚ ਹੀ ਰਹਿੰਦਾ ਹੈ ਨਾ? ਤੁਹਾਨੂੰ ਇਹ ਮੰਨਣਾ ਪਊਗਾ ਮਸੀਤ 'ਚ ਹੀ ਰਹਿੰਦਾ ਹੈ ਅੱਲਾ, ਜੇ ਤੁਸੀਂ ਮਸੀਤ 'ਚ ਹੀ ਵਸਦਾ ਮੰਨਦੇ ਹੋ
ਅਵਰ ਮੁਲਖ ਕਿਸ ਕੇਰਾ।
ਤੇ ਬਾਕੀ ਦਾ ਮੁਲਕ ਫਿਰ ਕਿਹਦਾ ਹੋਇਆ? ਉਹ ਤਾਂ ਨਹੀਂ ਨਾ ਰੱਬ ਦਾ ਹੈ। ਜੇ ਰੱਬ ਸਾਰੇ ਵਿਆਪਕ ਨਹੀਂ, ਇਕੱਲਾ ਮਸੀਤ 'ਚ ਹੀ ਰਹਿੰਦਾ ਹੈ, ਤੇ ਬਾਕੀ ਦਾ ਮੁਲਕ ਕਿਹਦਾ ਕਹਾਂਗੇ? ਤੁਹਾਨੂੰ ਮੰਨਣਾ ਪਊ ਕਿ ਪਰਮੇਸ਼ਰ ਸਾਰੇ ਵਿਆਪਕ ਹੈ।
ਹਿੰਦੂ ਮੂਰਤ ਨਾਮ ਨਿਵਾਸੀ।
ਅਤੇ ਹਿੰਦੂ ਲੋਕ ਜਿਹੜੇ ਹੈ ਉਹ ਇਉਂ ਕਹਿੰਦੇ ਵੀ ਮੂਰਤ ਵਿੱਚ ਨਿਵਾਸ ਕਰਦਾ, ਜਿਹਦਾ ਨਾਮ ਨਰਸਿੰਘ ਹੈ, ਬਾਵਨ ਹੈ, ਜਿਸਦਾ ਨਾਮ ਰਾਮ ਹੈ, ਕ੍ਰਿਸ਼ਨ ਹੈ, ਉਹ ਮੂਰਤੀ 'ਚ ਹੀ ਨਿਵਾਸ ਕਰਦਾ ਹੈ। ਇਹ ਉਹਨਾਂ ਨੇ ਨਾਮ ਮਾਤਰ ਸਮਝਿਆ, ਮੂਰਤੀ 'ਚ ਹੀ ਵਸਦਾ, ਉੱਤੇ ਭਾਵੇਂ ਚੂਹੇ ਚੜ੍ਹ ਕੇ ਬੇਅਦਬੀਆਂ ਕਰਦੇ ਰਹਿਣ, ਉਹਨੂੰ ਵਿਆਪਕ ਨਹੀਂ ਸਮਝਦੇ ਹਨ।
ਦੋਹ ਮਹਿ ਤਤ ਨਾ ਹੇਰਾ।
ਇਸ ਕਰਕੇ ਅਸੀਂ ਦੋਹਾਂ 'ਚ ਅਸਲੀ ਤੱਤ ਨਹੀਂ ਸਮਝਿਆ। ਇਹ ਮੂਰਤਾਂ ਵਿੱਚ ਹੀ ਮਨਾਈ ਬੈਠੇ ਹੈ ਤੇ ਇਹ ਮਸੀਤ 'ਚ ਹੀ ਰੱਬ ਮੰਨੀ ਬੈਠੇ ਹੈ। ਸਾਰੇ ਵਿਆਪਕ ਨਹੀਂ ਪਰਮੇਸ਼ਰ ਨੂੰ ਜਾਣਦੇ। ਜਹਾਂ ਤੱਕ ਹਿੰਦੂ ਨਾਮ ਹੈ, ਪੰਡਿਤ ਤਾਰਾ ਸਿੰਘ ਜੀ ਨੇ ਕਿਹਾ ਹੈ, ਸਾਰਿਆਂ ਨੂੰ ਮੂਰਤ ਨਾਮ ਮਾਤਰ ਨਿਵਾਸ ਹੈ। ਨਰਸਿੰਘ ਦੀ ਮੂਰਤ ਹੋਵੇ ਤੇ ਜਿਸ ਨੇ ਹਰਨਾਕਸ਼ ਦਾ ਹੀ ਪਾੜਤਾ ਸੀ ਨੌਂਦਰਾਂ ਨਾਲ, ਉਹਦੀ ਚੂਹੇ ਬੇਅਦਬੀ ਕਰ ਜਾਣ, ਦੱਸੋ ਤੱਤ ਦੀ ਗੱਲ ਹੈ। ਇਸ ਪ੍ਰਕਾਰ ਇਹ ਨਾਮ ਮਾਤਰ ਨਿਵਾਸ ਸਮਝਿਆ ਹੋਇਆ ਹੈ। ਅਤੇ ਕਈ ਕਹਿੰਦੇ ਦੇਵਤੇ ਜਦੋਂ ਜਦੋਂ ਮੂਰਤ ਘੜੀ ਦੀ ਹੈ ਉਦੋਂ ਨਹੀਂ ਅੱਗੇ ਹੁੰਦਾ, ਜਦੋਂ ਬਣ ਜਾਵੇ ਉਦੋਂ ਆਉਂਦਾ। ਉਹਦੀ ਬਾਬਤ ਕਿਹਾ ਕਿ ਦੇ ਕੇ ਮੂਰਤ ਪਖਾਨ ਕੱਢ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਓ, ਜੇ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਘਾਹ ਖਾਓ। ਘੜਨ ਵਾਲੇ ਨੂੰ ਮਾਰ ਦੇਵੇ ਇਹ ਵੀ ਮੇਰੀ ਬੇਅਦਬੀ ਕਰਦਾ ਤਸ਼ਨਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਨਾਮ ਮਾਤਰ ਹੀ ਸਮਝਿਆ ਹੈ ਮੂਰਤ ਵਿੱਚ ਵੀ ਇਹਨਾਂ ਨਿਵਾਸ ਹਿੰਦੂਆਂ ਨੂੰ ਭਗਵਾਨ ਦਾ।
ਦੋਹ ਮਹਿ ਤਤ ਨਾ ਹੇਰਾ।
ਇਹ ਦੋਹਾਂ 'ਚ ਅਸਲੀ ਤੱਤ ਸਿਧਾਂਤ ਨਹੀਂ ਅਸੀਂ ਵੇਖਿਆ। ਇਸ ਕਰਕੇ ਨਾ ਅਸੀਂ ਮੂਰਤੀ ਪੂਜਨ ਕਰਦੇ ਹਾਂ, ਨਾ ਮਸੀਤਾਂ ਅੱਗੇ ਸਜਦਾ ਕਰਦੇ ਹਾਂ।
ਅੱਲਹ ਰਾਮ ਜੀਵ ਤੇਰੇ ਨਾਈ।
ਹੇ ਜਿਸ ਨੂੰ ਮੁਸਲਮਾਨ ਅੱਲਾ ਕਹਿੰਦੇ ਹੈ, ਅੱਲਾ ਨਾਉ ਪਾਕ ਦਾ ਹੈ, ਪਵਿੱਤਰ ਦਾ ਹੈ, ਤੇ ਜਿਸ ਨੂੰ ਹਿੰਦੂ ਰਮਿਆ ਰਾਮ ਕਹਿੰਦੇ ਹੈ, ਮਹਾਰਾਜ ਅੱਲਾ ਤੇ ਰਾਮ ਅਸੀਂ ਦੋਹਾਂ ਨਾਵਾਂ ਨੂੰ ਤੇਰੇ ਨਾਮ ਹਨ। ਉਹਨਾਂ ਅਰਬੀ 'ਚ ਅੱਲਾ ਰੱਖਿਆ, ਇਹਨਾਂ ਨੂੰ ਸੰਸਕ੍ਰਿਤ ਵਾਲਾ ਰਾਮ ਰੱਖਿਆ। ਤੇਰੇ ਨਾਮ ਨੂੰ ਸੁਣ ਕੇ ਮਹਾਰਾਜ ਜਿਉਂਦੇ ਹਾਂ, ਤੇਰਾ ਨਾਮ ਹੀ ਸਾਡਾ ਜੀਵਨ ਹੈ। ਨਾਮ ਤੋਂ ਬਿਨਾਂ ਨਾ ਅਸੀਂ ਮੂਰਤੀ ਪੂਜਦੇ ਹਾਂ, ਨਾ ਕਿਸੇ ਮਸੀਤ ਅੱਗੇ ਸਜਦਾ ਕਰਦੇ ਹਾਂ।
ਤੂੰ ਕਰ ਮਿਹਰਾਮਤ ਸਾਈ।
ਹੇ ਸਾਈਂ ਪਰਮੇਸ਼ਰ, ਸਾਡੇ ਤੇ ਮਿਹਰਬਾਨੀ ਕਰ, ਅਮਿਤ ਬੇਅੰਤ ਮਿਹਰਬਾਨੀ ਕਰ ਹੇ ਪਰਮੇਸ਼ਰ।
ਰਹਾਉ। ਦਖਨ ਦੇਸ ਹਰੀ ਕਾ ਬਾਸਾ।
ਇਹ ਹਿੰਦੂਆਂ ਨੇ ਰਮੇਸ਼ਰ ਆਦਿਕ ਤੀਰਥ ਸੀ, ਇੱਥੇ ਰਾਮਚੰਦਰ ਪੁਲ ਬੰਨਿਆ ਸੀ, ਜਾਂਦਿਆਂ ਹੋਇਆਂ ਲੰਕਾ ਤੇ ਚੜ੍ਹਾਈ ਕਰਦਿਆਂ ਹੋਇਆਂ ਉਹ ਦੱਖਣ ਆਦਿਕਾਂ 'ਚ ਹੀ ਥਾਂ ਇਹਨਾਂ ਸਾਰੇ ਮੰਨੇ ਹੋਏ। ਅਤੇ ਇਸੇ ਪ੍ਰਕਾਰ ਜਿਹੜੀ ਦਵਾਰਕਾ ਆਦਿਕ ਹੈ, ਦੱਖਣ ਦੇਸ਼ ਦੇ ਵਿੱਚ ਹਰੀ ਦਾ ਇਹਨਾਂ ਨੂੰ ਵਾਸਾ ਮੁੱਖ ਸਮਝਿਆ ਹੋਇਆ ਹੈ ਹਿੰਦੂਆਂ ਨੇ ਕਿ ਇੱਧਰ ਦੱਖਣ 'ਚ ਹੀ ਰਹਿੰਦਾ ਰੱਬ।
ਪੱਛਮ ਅਲਹ ਮੁਕਾਮਾ।
ਅਤੇ ਜਿਹੜੇ ਹਨਗੇ ਮੁਸਲਮਾਨ, ਉਹ ਕਹਿੰਦੇ ਅੱਲਾ ਦਾ ਮੁਕਾਮ ਜਿਹੜਾ ਨਾ ਮੱਕਾ, ਉਹ ਕਹਿੰਦੇ ਪੱਛੋਂ 'ਚ ਹੀ ਹੈ, ਉਧਰ ਨੂੰ ਸਜਦਾ ਕਰੋ। ਇਸ ਪ੍ਰਕਾਰ ਉਹਨਾਂ ਨੇ ਪੱਛੋਂ 'ਚ ਹੀ ਰੱਬ ਦਾ ਮੁਕਾਮ ਸਥਿਤੀ ਮੰਨੀ ਹੈ।
ਦਿਲ ਮਹਿ ਖੋਜ ਦਿਲੈ ਦਿਲ ਖੋਜੋ।
ਹੇ ਕਬੀਰ, ਫਿਰ ਤੂੰ ਆਪਣੀ ਰਾਏ ਦੱਸ। ਸਾਹਿਬ ਕਬੀਰ ਜੀ ਕਹਿੰਦੇ ਮੈਂ ਦੱਸਦਾ, ਸੁਣੋ, ਸਾਡਾ ਜੋ ਨਿਸ਼ਚਾ ਹੈ, ਜੋ ਸਾਨੂੰ ਜਿਵੇਂ ਪ੍ਰਾਪਤ ਹੋਇਆ ਹੈ।
ਦਿਲ ਮਹਿ ਖੋਜ ਦਿਲੈ ਦਿਲ ਖੋਜੋ।
ਹੇ ਭਾਈ, ਦਿਲ ਦੇ ਵਿੱਚ ਉਸ ਪਰਮੇਸ਼ਰ ਦੀ ਖੋਜ ਕਰਨੀ ਚਾਹੀਦੀ ਹੈ ਤੇ ਦਿਲਾਂ ਦਾ ਦਿਲ ਰੂਪ ਹੈ, ਸਾਰਿਆਂ ਦੇ ਮਨਾਂ ਦੇ ਅੰਦਰ ਚੇਤਨ ਸਰੂਪ ਹੈ, ਉਸ ਦੀ ਖੋਜ ਕਰੋ ਮਨ ਦੇ ਅੰਦਰ।
ਉਹ ਦਿਲਾਂ ਦਾ ਦਿਲ ਚੇਤਨ ਹੈ ਸਾਰਿਆਂ ਦਾ।
ਏਹੀ ਠੌਰ ਏਹੀ ਠੌਰ ਮੁਕਾਮ।
ਇਹ ਉਹਦੀ ਸਥਿਤੀ ਦੀ ਪ੍ਰਾਪਤੀ ਦਾ ਅਸਲੀ ਥਾਂ ਇਹ ਹੈ, ਜਿਹਨੂੰ ਚਿੱਤ ਕਰਨਾ ਨਾ ਇਸਤਤ ਵਾਹਿਗੁਰੂ 'ਚ, ਉਹ ਦਿਲ ਦਾ ਸਾਰਿਆਂ ਮਨਾਂ ਦਾ ਜੋ ਮਨ ਚੇਤਨ ਸਰੂਪ ਹੈ, ਉਹਦੀ ਖੋਜ ਮਨ 'ਚ ਕਰੋ। ਮਨ ਮੈਂ ਆਪ ਮਨ ਆਪਣੇ ਮਾਹ, ਅਸਲੀ ਉਹਦੀ ਇਸਤਰੀ ਦਾ ਮੁਕਾਮ ਜਗ੍ਹਾ ਇਹ ਹੈ ਉਹਦੇ ਬੰਦਗੀ ਕਰਨ ਵਾਸਤੇ।
ਬ੍ਰਾਹਮਣ ਗਿਆ ਬ੍ਰਾਹਮਣ ਗਿਆਸ ਕਰਹਿ ਚੌਬੀਸਾ।
ਜਿਹੜੇ ਬ੍ਰਾਹਮਣ ਲੋਕ ਆ ਗਿਆਸ ਨਾਲ ਇਕਾਦਸ਼ੀਆਂ ਹਨੇਰ ਤੇ ਚਾਨਣ ਦੀਆਂ ਚੌਵੀ ਰੱਖਦੇ ਆ ਸਾਲ ਦੀਆਂ, ਤੇ ਇਸੇ ਪ੍ਰਕਾਰ ਰਾਮ ਨੌਮੀ, ਕ੍ਰਿਸ਼ਨ ਅਸ਼ਟਮੀ, ਨਰਸਿੰਘ ਚੌਦੇ, ਬਾਵਨ ਦੁਆਰਸੀ, ਗਣੇਸ਼ ਚੌਥ ਇਤਿਆਦਿਕ ਜਿਹੜੇ ਬਾਕੀ ਦੇ ਹੈ ਮਹੀਨੇ ਦੇ ਇਹ ਚੌਵੀ ਵਰਤ, ਇਸ ਪ੍ਰਕਾਰ ਚੌਵੀ ਇਕਾਦਸ਼ੀਆਂ ਤੇ ਬਾਕੀ ਦੇ ਛੇ ਜਿਹੜੇ ਹਨਗੇ, ਇਸ ਤਰ੍ਹਾਂ ਇੱਕ ਮਹੀਨਾ ਬਣ ਗਿਆ ਇਹਨਾਂ ਹਿੰਦੂਆਂ ਦਾ ਵੀ।
ਕਾਜੀ ਕਾਜੀ ਮਹਿ ਰਮਜਾਨਾ।
ਅਤੇ ਹਿੰਦੂਆਂ ਤਾਂ ਇਉਂ ਵਰਤ ਚੌਵੀ ਇਕਾਦਸ਼ੀਆਂ ਰੱਖ ਲਈਆਂ, ਰਾਮ ਨੌਮੀ, ਨਰਸਿੰਘ ਚੌਦੇ, ਬਾਵਨ ਦੁਆਰਸੀ ਅਤੇ ਸੰਕਟ ਚੌਥ ਆਦਿਕ, ਤੇ ਕਾਜੀ ਮਹਿ ਰਮਜ਼ਾਨਾ, ਕਾਜੀਆਂ ਨੇ ਮਹਿ ਮਹੀਨਾ ਰਮਜ਼ਾਨ ਰੋਜ਼ਿਆਂ ਦਾ ਇਕੱਠਾ ਹੀ ਰੱਖ ਲਿਆ। ਹਿੰਦੂ ਤਾਂ ਪੰਦਰ੍ਹਾਂ ਦਿਨ ਹੀ ਥੋੜ੍ਹੇ ਵਾਲੇ ਵਰਤ ਰੱਖਦੇ ਐ, ਇਹ ਇਕੱਠੇ ਹੀ ਰੱਖਦੇ ਹੋਏ ਔਖੇ ਹੁੰਦੇ ਐ। ਇਹ ਮੈਂ ਮਹੀਨੇ ਰਮਜ਼ਾਨ ਦਾ ਹੀ ਵੀ ਜੇ ਰੋਜ਼ੇ ਰੱਖੀਏ ਤੇ ਫੇਰ ਖੁਦਾ ਮਿਲ ਜੂਗਾ। ਇਉਂ ਮੈਂ ਮਹੀਨਾ ਰਮਜ਼ਾਨ ਰੋਜ਼ਿਆਂ ਦਾ ਹੀ ਇਹਨਾਂ ਨੂੰ ਸਮਝ ਲਿਆ ਹੈ। ਛੱਤੀ ਸਾਲ ਦੇ ਅੰਦਰ ਉਹਨਾਂ ਦਿਨਾਂ ਵਿੱਚ ਹੀ ਰੋਜ਼ੇ ਆ ਜਾਂਦੇ ਹਨ ਬਦਲਦੇ ਚੰਦਰਮਾ ਦੇ ਹਿਸਾਬ ਨਾਲ।
ਗਿਆਰਹ ਮਾਸ ਪਾਸ ਕੈ ਰਾਖੀ।
ਵੇਖ ਲਓ ਦੋਵੇਂ ਕਿੱਡੇ ਸਿਆਣੇ ਹਿੰਦੂ ਤੇ ਮੁਸਲਮਾਨ, ਗਿਆਰਾਂ ਮਹੀਨਾ ਤਾਂ ਪਾਸੇ ਹੀ ਰੱਖ ਛੱਡਿਆ ਨਾ ਇਹਨਾਂ ਨੇ।
ਏਕੈ ਮਾਹਿ ਨਿਧਾਨਾ।
ਇੱਕ ਮਹੀਨੇ 'ਚ ਹੀ ਨਿਧੀਆਂ ਦਾ ਖਜ਼ਾਨਾ ਸਮਝ ਇਹਨਾਂ ਨੂੰ ਤੀਹ ਰੋਜ਼ਿਆਂ 'ਚ, ਇਹਨਾਂ ਨੂੰ ਚੌਵੀ ਇਕਾਦਸ਼ੀਆਂ ਦੇ ਵਰਤ ਰੱਖਣ 'ਚ, ਬਾਕੀ ਮਹਾਰਾਜ ਦਾ ਭਜਨ ਬੰਦਗੀ ਕੁਛ ਨਹੀਂ ਸਮਝਿਆ ਇਹਨਾਂ ਨੇ।
ਕਹਾ ਉੜੀਸੇ ਮੱਜਨ ਕੀਆ।
ਕਹਿੰਦੇ ਆ ਜੀ ਉੜੀਸੇ 'ਚ ਜਾਣਾ ਚਾਹੀਦਾ ਹੈ। ਕਹਿੰਦੇ ਉੜੀਸੇ ਦੇ ਵਿੱਚ ਜਗਨਨਾਥਪੁਰੀ ਹੈ। ਕੀ ਹੋ ਗਿਆ ਮਹਾਰਾਜ? ਕਹਿੰਦੇ ਜੇ ਸਮੁੰਦਰ 'ਚ ਜਾ ਕੇ ਉੱਥੇ ਇਸ਼ਨਾਨ ਕਰ ਲਿਆ।
ਕਿਆ ਮਸੀਤ ਸਿਰ ਨਾਏ।
ਤੇ ਕੀ ਹੋ ਗਿਆ ਜੇ ਮਸੀਤ ਮੱਕੇ ਦੇ ਅੱਗੇ ਸਿਰ ਨਵਾ ਲਿਆ, ਝੁਕਾ ਲਿਆ, ਸਜਦਾ ਕਰ ਲਿਆ।
ਦਿਲ ਮਹਿ ਕਪਟ ਨਿਵਾਜ ਗੁਜ਼ਾਰੈ।
ਜੇ ਦਿਲ ਵਿੱਚ ਅਜੇ ਛਲ ਹੈ, ਲੋਕਾਂ ਨਾਲ ਠੱਗੀ ਮਾਰਨੀ ਹੈ, ਤੇ ਉੱਤੋਂ ਨਵਾਜ਼ 'ਚ ਸਮਾਂ ਬਤੀਤ ਕਰਨਾ, ਬਾਹਲਾ ਪੂਜਾ ਨਵਾਜ਼ 'ਚ ਚਿਰ ਲਾਉ ਚਿੱਤ ਲਾਉਣਾ ਹੈ।
ਕਿਆ ਹਜ ਕਾਬੈ ਜਾਏ।
ਜੇ ਕਾਬੇ ਦੇ ਹਜ ਚਲਿਆ ਗਿਆ, ਕਾਬਾ ਉਹ ਮੰਦਰ ਦਾ ਨਾਮ ਹੈ, ਮੱਕਾ ਸ਼ਹਿਰ ਦਾ ਨਾਮ ਹੈ, ਉਹਦੇ ਹਜ ਜ਼ਿਆਰਤ ਕਰਕੇ ਉੱਥੋਂ ਉਹ ਮੱਕੇ ਦੇ ਅੰਦਰ ਜਿਹੜਾ ਸ਼ਿਵਲਿੰਗ ਹੈ, ਕਾਲਾ ਪੱਥਰ ਹੈ, ਉਹ ਆਂਡੇ ਦੇ ਆਕਾਰ ਦਾ, ਉਹਨੂੰ ਜਾ ਕੇ ਮੁਸਲਮਾਨ ਚੁੰਮਦੇ ਹੈ। ਉਹ ਕਾਲੇ ਪੱਥਰ ਨੂੰ ਕਹਿੰਦੇ ਪਹਿਲਾਂ ਇਹ ਚਿੱਟਾ ਸੀ ਕਿ ਸਾਡੇ ਗੁਨਾਹਾਂ ਨੂੰ ਲੈ ਕੇ ਕਾਲਾ ਹੋ ਗਿਆ। ਇਸ ਪ੍ਰਕਾਰ ਉਹਦਾ ਹੱਜ ਕਰਨਾ ਸਮਝਦੇ ਹਨ। ਫਿਰ ਉਹਨੂੰ ਧੋ ਕੇ ਪਾਣੀ ਦੀ ਚਰਨਾਮਤ ਲੈਂਦੇ। ਹੱਜ ਉੱਥੇ ਤਿੰਨ ਮੀਲ ਦੇ ਉੱਤੇ ਇੱਕ ਪਹਾੜੀ ਦੇ ਉੱਤੇ ਹਾਜੀ ਹੁੰਦਾ, ਉਹ ਝੰਡੀ ਦਿੰਦਾ, ਜਿਨ੍ਹਾਂ ਨੂੰ ਝੰਡੀ ਉਹ ਦਿਸ ਪਵੇ ਉਹ ਕਹਿੰਦੇ ਅੱਜ ਸਾਡਾ ਹੱਜ ਪੂਰਾ ਹੋ ਗਿਆ। ਇਸ ਪ੍ਰਕਾਰ ਕੀ ਹੋ ਗਿਆ ਜੇ ਕਾਬੇ ਦੇ ਹੱਜ ਚਲਿਆ ਗਿਆ। ਇਹ ਜਿਸ ਵਕਤ ਸਾਧ ਸੰਗਤ ਜੀ ਉਦੋਂ ਅੰਗਰੇਜ਼ਾਂ ਦਾ ਅਰਬ ਜੰਗ ਹੋਇਆ ਸੀ, ਉਦੋਂ ਦੋ ਸੌ ਸਿੰਘ ਮੱਕੇ 'ਚ ਵੀ ਵਿੱਚੋਂ ਚਲੇ ਗਏ ਸਨ ਸਿਪਾਹੀ, ਉਹਨਾਂ ਸਿੰਘਾਂ ਨੂੰ ਦੇਖ ਕੇ ਆਏ ਹੈ। ਉਹ ਜਿਸ ਤਰ੍ਹਾਂ ਉਹਦੀ ਬਣਾਵਟ ਸੀ ਪੁਰਾਣੀ ਸਾਰੀ ਉਹਨਾਂ ਦੱਸਿਆ ਸੀ ਨਕਸ਼ਾ।
ਏਤੇ ਔਰਤ ਮਰਦਾ ਸਾਜੇ,
ਹੇ ਮਹਾਰਾਜ, ਫੇਰ ਕਬੀਰ ਤੇਰਾ ਕੀ ਨਿਸ਼ਚਾ ਹੈ? ਕਬੀਰ ਸਾਹਿਬ ਜੀ ਕਹਿੰਦੇ ਮੈਂ ਤਾਂ ਇਉਂ ਕਹਿੰਦਾ ਹਾਂ,
ਏਤੇ ਔਰਤ ਮਰਦਾ ਸਾਜੇ,
ਇਹ ਤੇ ਜਿਤਨੇ ਇਹ ਔਰਤ ਇਸਤਰੀਆਂ ਤੇ ਮਰਦ ਆਦਿਕ ਮਾਰਨ ਸਜਾਉਣਾ ਕੀਤੇ ਹਨ, ਅਸੀਂ ਤਾਂ ਇਹ ਸਮਝਦੇ ਹੈ ਪਰਮੇਸ਼ਰ ਤੇਰੇ ਸਾਰੇ ਆਕਾਰ ਬਣਾਏ ਹੋਏ ਹੈ, ਸਾਰਿਆਂ ਵਿੱਚ ਹੀ ਤੂੰ ਵਿਆਪਕ ਹੈ, ਸਾਡਾ ਤਾਂ ਮਤ ਇਹ ਹੈ ਭਗਤਾਂ ਦਾ।
ਇਹ ਸਭ ਰੂਪ ਤੁਮਾਰੇ। ਕਬੀਰ ਪੂੰਗਰਾ ਰਾਮ ਅੱਲਹ ਕਾ,
ਕਬੀਰ ਕਹਿੰਦੇ ਜਿਸ ਨੂੰ ਮੁਸਲਮਾਨੋ ਤੁਸੀਂ ਅੱਲਾ ਕਹਿੰਦੇ ਹੋ, ਜਿਸ ਨੂੰ ਹਿੰਦੂਓ ਤੁਸੀਂ ਰਾਮ ਕਹਿੰਦੇ ਹੋ, ਮੈਂ ਉਹਦਾ ਪੂੰਗੜਾ ਬੱਚਾ ਹਾਂ।
ਸਭ ਗੁਰ ਪੀਰ ਹਮਾਰੇ।
ਇਸ ਕਰਕੇ ਜਿੰਨੇ ਮੁਸਲਮਾਨਾਂ ਦੇ ਪੀਰ ਆ ਉਹ ਵੀ ਸਾਡੇ ਹੀ ਹੈ, ਤੇ ਜਿਹੜੇ ਮੁਸਲਮ ਹਿੰਦੂਆਂ ਦੇ ਗੁਰੂ ਉਹ ਵੀ ਸਾਡੇ। ਤੁਸੀਂ ਕੀ ਲੱਗਦੇ ਹੋ? ਜਿਨ੍ਹਾਂ ਨੂੰ ਧਾਰਨ ਹੀ ਨਹੀਂ ਕਰਨਾ, ਜਿਨ੍ਹਾਂ ਨੂੰ ਗੁਰਾਂ ਦੇ ਉਪਦੇਸ਼ ਨੂੰ ਧਾਰਿਆ ਉਹਨਾਂ ਦੇ ਗੁਰੂ ਤੇ ਪੀਰ ਹੈ, ਜਿਨ੍ਹਾਂ ਨੂੰ ਧਾਰਿਆ ਨਹੀਂ ਉਹ ਤਾਂ ਐਵੇਂ ਮੇਰ ਕਰੀ ਫਿਰਦੇ ਹੈ। ਇਸ ਕਰਕੇ ਸਾਡੇ ਗੁਰੂ ਤੇ ਪੀਰ ਤਾਂ ਸਾਡੇ ਸਾਰੇ ਹੀ ਹੈ, ਹੋਰ ਕੋਈ ਲੱਗਦਾ ਕੀ ਹੈ ਭਗਤਾਂ ਤੋਂ ਬਿਨਾਂ? ਇਉਂ ਜਵਾਬ ਦੇ ਦਿੱਤਾ ਸਾਰਿਆਂ ਨੂੰ। ਕਬੀਰ ਸਾਹਿਬ ਜੀ ਚਰਚਾ ਕਰਨ 'ਚ ਇੰਨੇ ਨਿਪੁੰਨ ਹਨ, ਜੋ ਕੋਈ ਸਵਾਲ ਕਰਦਾ ਛੱਡਦੇ ਹੀ ਨਹੀਂ, ਚੰਗੀ ਤਰ੍ਹਾਂ ਉੱਤਰ ਦੇ ਕੇ ਉਹਨਾਂ ਨੂੰ ਨਿਸ਼ਾ ਕਰ ਦਿੰਦੇ ਹਨ, ਮੁੜ ਕੇ ਉੱਤਰ ਪ੍ਰਸ਼ਨ ਕਰਨ ਜੋਗਾ ਰਹਿਣ ਹੀ ਨਹੀਂ ਦਿੰਦੇ ਹਨ।
ਕਹਿਤ ਕਬੀਰ ਸੁਨੋ ਨਰ ਨਰਵੈ,
ਕਬੀਰ ਸਾਹਿਬ ਜੀ ਕਹਿੰਦੇ ਨੇ, ਹੇ ਪੁਰਖੋ ਸੁਣੋ, ਨਰ ਪੁਰਸ਼ਾਂ ਦਾ ਨਾਮ ਹੈ ਤੇ ਨਰਵਾ ਨਰਾਂ ਵਾਲੀਆਂ ਇਸਤਰੀਆਂ। ਹੇ ਇਸਤਰੀਓ ਤੇ ਪੁਰਖੋ ਸੁਣੋ, ਨਰਵਾ ਨਿਰਣਾ ਕਰਕੇ ਹੇ ਨਰਾਂ ਵਾਲਿਓ।
ਪਰਹੁ ਏਕ ਕੀ ਸਰਨਾ,
ਉਹ ਨਿਯਮਤਾ ਜਿਹੜਾ ਨਾ ਵਾਇ ਵਿਸ਼ੇਸ਼ ਕਰਕੇ ਉਸ ਇੱਕ ਦੀ ਸ਼ਰਨ ਪੈਣਾ ਕਰੋ।
ਕੇਵਲ ਨਾਮ ਜਪੋ ਰੇ ਪ੍ਰਾਨੀ,
ਕੇਵਲ ਨਿਰਣਾ ਕਰਕੇ ਨਰਵਾ ਇਸਤਰੀਆਂ ਤੇ ਨਿਯਮਤਾ ਜੋ ਹੈ ਉਸ ਦੀ ਸ਼ਰਨ ਕੇਵਲ
ਕੇਵਲ ਨਾਮ ਜਪੋ ਰੇ ਪ੍ਰਾਨੀ,
ਕੇਵਲ ਇੱਕੋ ਇੱਕ ਫਕਤ ਪਰਮੇਸ਼ਰ ਦਾ ਨਾਮ ਇਹ ਪ੍ਰਾਣਾ ਧਾਰਿਓ ਜਪੋ, ਤਾਂ ਨਿਸ਼ਚੈ ਕਰਕੇ ਸਮਝ ਲਓ ਵੀ ਜ਼ਰੂਰ ਤਰਨਾ ਹੋਊ, ਬਾਕੀ ਤਾਂ ਡੁੱਬਣ ਦੇ ਉਪਾਅ ਹਨ।
ਤਬ ਹੀ ਨਿਹਚੈ ਤਰਨਾ।
ਫਾਸਨ ਕੀ ਬਿਧ ਸਭ ਕੋਈ ਜਾਣੈ, ਛੂਟਣ ਕੀ ਕੋਈ। ਕਹੋ ਕਬੀਰ ਰਾਮ ਦੇ ਵਿਚਾਰੇ ਪੁਨਰਪ ਫੇਰ ਉਹਨਾਂ ਉਹ ਮੁਕਤ ਪੁਰਖ ਹੁੰਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਇੱਕ ਪਰਮੇਸ਼ਰ ਦੀ ਓਟ ਲਓ ਜੇ ਨਿਹਾਲ ਹੋਣਾ ਹੈ।
ਕਹਿਤ ਕਬੀਰ ਸੁਨੋ ਨਰ ਨਰਵੈ, ਪਰਹੁ ਏਕ ਕੀ ਸਰਨਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਹਚੈ ਤਰਨਾ।
ਜਪੋ ਰੇ ਪ੍ਰਾਣੀ ਨਿਸ਼ਚੈ ਤਰਨਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਅਵਲ ਅੱਲਹ ਨੂਰ ਉਪਾਇਆ,
ਸਾਰਾ ਕਰ
ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਇੱਥੋਂ ਅੱਜ ਸ੍ਰੀ ਪਟਨੇ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਤਖਤ ਗੁਰੂ ਮਹਾਰਾਜ ਸਾਹਿਬ ਦੇ ਪ੍ਰਕਾਸ਼ ਸਥਾਨ ਵਿੱਚ ਪ੍ਰਭਾਤੀ ਦੀ ਭਗਤ ਬਾਣੀ ਤੋਂ ਕਥਾ ਸਾਧ ਸੰਗਤ ਜੀ ਅੱਜ ਆਰੰਭ ਹੋਣ ਲੱਗੀ ਹੈ। ਪਿਛਲੀ ਕਥਾ ਜਿਸ ਪ੍ਰਕਾਰ ਬਾਹਰ ਦੇਸ਼ ਸੰਤਾਂ 'ਚ ਵਿਚਰਦਿਆਂ ਹੋਈ ਹੈ, ਇੱਥੋਂ ਸਤਿਗੁਰੂ ਦੀ ਹਜ਼ੂਰੀ 'ਚ ਤਖਤ ਸਾਹਿਬ ਦੇ ਉੱਤੇ ਅੱਜ ਕਥਾ ਆਰੰਭ ਹੋ ਰਹੀ ਹੈ।
ਪ੍ਰਭਾਤੀ ਅਵਲ ਅੱਲਹ ਨੂਰ ਉਪਾਇਆ,
ਅੰਤਰਜਾਮੀ ਸਾਹਿਬ ਕਬੀਰ ਜੀ ਦੀ ਰਸਨਾ ਉੱਤੇ ਵਸ ਕਰਕੇ ਸਾਰਿਆਂ 'ਚ ਪਰਮੇਸ਼ਰ ਦੇ ਸਰੂਪ ਨੂੰ ਸੁਖਿਆਤ ਕਰਕੇ ਦੱਸਦੇ ਹਨ। ਜਿਹੜੇ ਲੋਕ ਭਰਮ ਕਰਦੇ ਐ ਕਿ ਹਿੰਦੂਆਂ ਦੇ ਅੰਦਰ ਹੋਰ ਰੱਬ ਰਹਿੰਦਾ ਹੈ, ਮੁਸਲਮਾਨਾਂ ਦੇ ਅੰਦਰ ਹੋਰ ਹੈ, ਇਸ ਭਰਮ ਦੀ ਨਿਵਰਤੀ ਕਰਨ ਵਾਸਤੇ ਕਬੀਰ ਸਾਹਿਬ ਦੇ ਪਾਸ ਕਾਜੀ ਅਤੇ ਹੋਰ ਬਹੁਤ ਸਾਰੇ ਮਤਾਂ ਦੇ ਲੋਕ ਆ ਕੇ ਇਕੱਠੇ ਹੋਏ। ਕਹਿਣ ਲੱਗੇ, ਹੇ ਕਬੀਰ, ਤੁਸੀਂ ਦੱਸੋ ਵੀ ਮੁਸਲਮਾਨ ਜਿਹੜੇ ਹਨ ਉਹ ਅਸਲੀ ਰੱਬ ਦੇ ਰਾਹ ਨੂੰ ਪਛਾਣ ਕਰਨ ਵਾਲੇ ਹਨ, ਹਿੰਦੂ ਨਹੀਂ ਪੂਰਾ ਪਛਾਣ ਸਕਦੇ। ਤਾਂ ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਭਾਈ, ਇਹ ਸੰਸੇ ਨੂੰ ਦੂਰ ਕਰ ਦਿਓ। ਲੋਕਾਂ,
ਲੋਗਾ ਭਰਮ ਨਾ ਭੂਲੋ ਭਾਈ।
ਹੇ ਲੋਕੋ, ਇਸ ਭਰਮ ਵਿੱਚ ਨਾ ਭੁੱਲ ਕੇ ਵੀ ਪਓ। ਹੇ ਭਰਾਵੋ, ਚੇਤਨ ਦੀ ਅੰਸ਼ ਹੋਣੇ ਕਰਕੇ ਤੁਸੀਂ ਸਾਡੇ ਭਰਾਤਾ ਹੋ।
ਅਵਲ ਅੱਲਹ ਨੂਰ ਉਪਾਇਆ,
ਅੱਵਲ ਸਭ ਤੋਂ ਆਦਿ ਵਿੱਚ ਅੱਲਾ ਜੋ ਪਰਮੇਸ਼ਰ ਹੈ, ਅੱਵਲ ਜੋ ਪਰਮੇਸ਼ਰ ਹੈ ਸਭ ਦੇ ਆਦਿ ਵਿੱਚ, ਉਸ ਪਰਮੇਸ਼ਰ ਨੇ ਆਪਣੀ ਚੇਤਨ ਸੱਤਾ ਰੂਪੀ ਨੂਰ ਪ੍ਰਕਾਸ਼ ਨੂੰ ਪੈਦਾ ਕੀਤਾ ਹੈ।
ਕੁਦਰਤ ਕੇ ਸਭ ਬੰਦੇ,
ਜਿਸ ਵਕਤ ਉਸ ਅੰਤਰਜਾਮੀ ਨੇ ਏਕੋ ਹੂੰ ਬਹੁ ਸ਼ਾਮਾ ਪਰਜਾ ਜਾਏ ਤੇ ਜਿਸ ਪ੍ਰਕਾਰ ਵਾਕ ਹਨ, ਇਸੇ ਪ੍ਰਕਾਰ ਹਜ਼ੂਰ ਨੇ ਕੀਆ ਏਕ ਓੰਕਾਰ ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ, ਏਕ ਵਾਵਾ ਤੇ ਸਭ ਹੁਆ। ਇਸ ਪ੍ਰਕਾਰ ਅੱਵਲ ਜੋ ਅੱਲਾ ਪਰਮੇਸ਼ਵਰ ਹੈ ਪਾਕ ਰੂਪ ਪਵਿੱਤਰ ਰੂਪ, ਉਸ ਤੋਂ ਚੇਤਨ ਸੱਤਾ ਰੂਪੀ ਨੂਰ ਜਲਵਾ ਪ੍ਰਕਾਸ਼ ਪ੍ਰਗਟ ਹੋਇਆ ਹੈ, ਉਸ ਨੂੰ ਪੈਦਾ ਕੀਤਾ ਹੈ।
ਕੁਦਰਤ ਕੇ ਸਭ ਬੰਦੇ।
ਉਸ ਚੇਤਨ ਸੱਤਾ ਕਰਕੇ ਕੁਦਰਤ ਸ਼ਕਤੀ ਜਿਹੜੀ ਹੈ, ਉਹਦੀ ਸੱਤਾ ਨਾਲ ਜਿਹੜੀ ਮਾਇਆ ਹੈ, ਚੇਤਨ ਦੀ ਸੱਤਾ ਪੈਣੇ ਕਰਕੇ ਇਹ ਤ੍ਰਿਗੁਣ ਰੂਪ ਹੋਈ ਹੈ, ਰਾਜਸੀ ਤਾਮਸੀ ਸ਼ਾਂਤਕੀ ਰੂਪ। ਉਸ ਕੁਦਰਤ ਦੇ ਨਾਲ ਸਾਰੇ ਰਾਜਸੀ ਤਾਮਸੀ ਸ਼ਾਂਤਕੀ ਜਿੰਨੇ ਬੰਦੇ ਹਨ, ਇਹ ਸਾਰੇ ਪੈਦਾ ਹੋਏ ਹਨ। ਆਪਣੀ ਸ਼ਕਤੀ ਨਾਲ ਪਰਮੇਸ਼ਰ ਨੇ ਸਾਰੇ ਬੰਦੇ ਪੈਦਾ ਕੀਤੇ ਹਨ।
ਏਕ ਨੂਰ ਤੇ ਸਭ ਜਗ ਉਪਜਿਆ,
ਇੱਕੋ ਹੀ ਨੂਰ ਚੇਤਨ ਸੱਤਾ ਤੋਂ ਸਾਰਾ ਸੰਸਾਰ ਪੈਦਾ ਹੋਇਆ ਹੈ।
ਕੌਣ ਭਲੇ ਕੋ ਮੰਦੇ।
ਇਸ ਕਰਕੇ ਕਿਹਨੂੰ ਭਲਾ ਕਹੀਏ, ਕਿਹਨੂੰ ਮੰਦਾ ਕਹੀਏ, ਸਾਰਿਆਂ ਦੀ ਜੋਤ ਪਰਮੇਸ਼ਰ ਦੀ ਕੋਈ ਵਰਤ ਰਹੀ ਹੈ।
ਲੋਗਾ ਭਰਮ ਨਾ ਭੂਲੋ ਭਾਈ।
ਹੇ ਲੋਗੋ, ਗਿਆਤ ਵਾਲੇ ਪੁਰਖੋ, ਭਰਮ ਚ ਨਾ ਬਿਲਕੁਲ ਕੋਈ ਭੁੱਲ ਕੇ ਪੈਣਾ ਕਰੋ। ਹੇ ਭਰਾਵੋ,
ਖਾਲਕ ਖਲਕ ਖਲਕ ਮਹਿ ਖਾਲਕ,
ਖਾਲਕ ਜੋ ਖਲਕਤ ਦਾ ਮਾਲਕ ਪਰਮੇਸ਼ਰ ਹੈ, ਉਹਦੇ ਵਿੱਚ ਜਿਹੜੀ ਇਹ ਖਲਕਤ ਹੈ ਅਤੇ ਖਲਕਤ ਦੇ ਅੰਦਰ ਖਾਲਕ ਖਲਕਤ ਦਾ ਮਾਲਕ ਹੈ। ਜਿਹੜੀ ਖਲਕਤ ਹੈ ਖਾਲਕ ਦੇ ਅੰਦਰ ਉਹ ਅਧਿਅਸਤ ਰੂਪ ਹੈ ਅਤੇ ਖਾਲਕ ਖਲਕਤ ਦੇ ਅੰਦਰ ਅਧਿਸ਼ਟਾਨ ਸਰੂਪ ਹੈ। ਇਹ ਜਿਹੜੀ ਖਲਕਤ ਹੈ ਸਾਰੀ ਉਹਦੇ ਚ ਕਲਪੀ ਹੋਈ ਹੈ, ਉਹ ਇਸ ਦਾ ਆਸਰਾ ਰੂਪ ਪਰਮੇਸ਼ਰ ਹੈ ਆਪ ਖਲਕਤ ਦਾ।
ਪੂਰ ਰਹਿਓ ਸਰਬ ਠਾਈ।
ਜਿਵੇਂ ਗਹਿਣੇ ਆਦਿਕਾਂ ਦੇ ਨਾਮ ਜਿਹੜੇ ਸੋਨੇ 'ਚ ਕਲਪੇ ਹੋਏ ਹੁੰਦੇ ਹਨ, ਤੇ ਸੋਨਾ ਜਿਹੜਾ ਹੁੰਦਾ ਉਹ ਆਸਰਾ ਹੁੰਦਾ ਭੂਖਣਾ ਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਵਿਵਰਤਵਾਦ ਰੂਪ ਹੋ ਕੇ ਚੇਤਨ ਵਰਤ ਰਿਹਾ ਹੈ, ਇਸ ਵਿੱਚ ਸਾਰਿਆਂ ਥਾਂ ਜੋ ਪੂਰਨ ਹੋ ਰਿਹਾ ਹੈ, ਲੋਕ ਪਰਲੋਕ ਦੀਆਂ ਜਿੰਨੀਆਂ ਜਗ੍ਹਾ ਹਨ।
ਰਹਾਉ। ਮਾਟੀ ਏਕ ਅਨੇਕ ਭਾਂਤ ਕਰ,
ਜਿਸ ਪ੍ਰਕਾਰ ਇੱਕ ਘੁਮਿਆਰ ਨੇ ਮਿੱਟੀ ਦੇ ਤਾਈਂ ਗੋ ਕਰਕੇ ਅਨੇਕਾਂ ਤਰ੍ਹਾਂ ਕਰਕੇ
ਸਾਜੀ ਸਾਜਨ ਹਾਰੈ।
ਉਹ ਸਾਜਣਹਾਰੇ ਘੁਮਿਆਰ ਨੇ ਮਿੱਟੀ ਦੇ ਤਾਈਂ ਗੁੰਨ ਕਰਕੇ ਚੰਗੀ ਤਰ੍ਹਾਂ ਬਣਾਉਣਾ ਕੀਤੀ ਹੈ।
ਨਾ ਕਛ ਪੋਚ ਮਾਟੀ ਕੇ ਭਾਂਡੇ,
ਉਸ ਮਿੱਟੀ ਦੇ ਭਾਂਡੇ ਜਿਹੜੇ ਹਨ ਉਹਨਾਂ 'ਚ ਕੋਈ ਪੋਚਤਾਈ ਨਿਊਨਤਾਈ ਨਹੀਂ ਹੈ, ਉਹਨਾਂ 'ਚ ਕੋਈ ਛੋਟਾਪੁਣਾ ਨਹੀਂ ਹੈ, ਘੱਟਪੁਣਾ ਨਹੀਂ ਹੈ। ਇੱਕੋ ਮਿੱਟੀ ਦੇ ਸਾਰੇ ਭਾਂਡੇ ਬਣਾਏ ਹੋਏ ਹਨ
ਨਾ ਕਛ ਪੋਚ ਕੁੰਭਾਰੈ।
ਤੇ ਨਾ ਕੋਈ ਉਸ ਘੁੰਮਿਆਰ ਬਣਾਉਣ ਵਾਲੇ 'ਚ ਕੋਈ ਨਿਊਨਤਾਈ ਹੈ, ਨੀਚਪੁਣਾ ਹੈ, ਛੋਟਾਪੁਣਾ ਹੈ, ਉਹ ਵੀ ਇੱਕੋ ਜਿਹਾ ਹੀ ਹੈ ਸਾਰਿਆਂ ਨੂੰ ਰਚਣ ਵਾਲਾ। ਇਸੇ ਪ੍ਰਕਾਰ
ਮਾਟੀ ਏਕ ਅਨੇਕ ਭਾਂਤ ਕਰ,
ਇਹ ਪੰਜਾਂ ਤੱਤਾਂ ਦੀ ਜਿਹੜੀ ਮਿੱਟੀ ਹੈ ਅਨੇਕ ਤਰ੍ਹਾਂ ਪੱਚੀ ਪ੍ਰਕਿਰਤੀਆਂ ਰੂਪ ਬਣਾ ਕਰਕੇ
ਸਾਜੀ ਸਾਜਨ ਹਾਰੈ।
ਸੱਜਣਹਾਰ ਪਰਮੇਸ਼ਰ ਨੇ ਰਚਨਾ ਕੀਤੀ ਹੈ। ਸਤੋ ਗੁਣ ਦੀ ਪ੍ਰਧਾਨਤਾ ਵਾਲੇ ਦੇਵਤੇ ਬਣਾਤੇ ਹਨ, ਰਜੋ ਗੁਣ ਦੀ ਪ੍ਰਧਾਨਤਾ ਵਾਲੇ ਮਨੁੱਖ ਬਣਾਤੇ ਹਨ, ਤਮੋ ਗੁਣ ਦੀ ਪ੍ਰਧਾਨਤਾ ਵਾਲੇ ਪਸ਼ੂ ਪੰਛੀ ਆਦਿਕ ਬਣਾਤੇ ਹਨ। ਅਤੇ ਫਿਰ ਰਾਜਸੀ ਤਾਮਸੀ ਸਾਂਤਕੀ ਸੁਭਾਅ ਵੀ ਇਹਨਾਂ 'ਚ ਵੱਖੋ ਵੱਖਰੇ ਪਾਤੇ ਹੈ। ਪਸ਼ੂਆਂ 'ਚ ਵੀ ਸਤੋ ਗੁਣ ਸੁਭਾਅ ਹੈ ਅਤੇ ਮਨੁੱਖਾਂ 'ਚ ਵੀ ਤਮੋ ਗੁਣ ਸੁਭਾਅ ਹੈ, ਰਜੋ ਗੁਣ ਸੁਭਾਅ ਵੀ ਪਸ਼ੂਆਂ 'ਚ ਹੈ, ਸਾਰਿਆਂ ਵਿੱਚ ਇਸ ਪ੍ਰਕਾਰ ਮਹਾਰਾਜ ਅਨੇਕ ਤਰ੍ਹਾਂ ਕਰਕੇ ਰਾਜਸੀ ਤਾਮਸੀ ਸਾਂਤਕੀ ਸੁਭਾਅ ਅਤੇ ਅੰਡੇ ਜੇਰ ਸੇਤਜੁਗ ਵੀ ਖਾਣੀਆਂ ਆਦਿਕਾਂ ਕਰਕੇ ਸਾਜਨਹਾਰ ਪਰਮੇਸ਼ਰ ਨੇ ਰਚਨਾ ਰਚੀ ਹੈ ਪੱਚੀ ਪ੍ਰਕਿਰਤੀ ਰੂਪ ਸਥੂਲ ਸ੍ਰਿਸ਼ਟੀ ਦੀ, ਸੂਖਮ ਸ੍ਰਿਸ਼ਟੀ ਦੀ ਸਤਾਰਾਂ ਤੱਤਾਂ ਕਰਕੇ।
ਨਾ ਕਛ ਪੋਚ ਮਾਟੀ ਕੇ ਭਾਂਡੇ,
ਮਿੱਟੀ ਦੇ ਭਾਂਡੇ ਜਿਹੜੇ ਸਰੀਰ ਹਨਗੇ ਪੰਜਾਂ ਤੱਤਾਂ ਦੀ ਦੇ, ਇਹਨਾਂ 'ਚ ਵੀ ਕੋਈ ਪੋਚ ਨਿਊਨਤਾ ਹੀ ਨਹੀਂ ਹੈ।
ਨਾ ਕਛ ਪੋਚ ਕੁੰਭਾਰੈ।
ਤੇ ਨਾ ਕੁਮ੍ਹਾਰ ਈਸ਼ਵਰ ਦੇ ਅੰਦਰ ਕਿਸੇ ਪ੍ਰਕਾਰ ਦੀ ਪੋਚਤਾਈ ਨਿਊਨਤਾਈ ਹੈ।
ਸਭ ਮਹਿ ਸੱਚਾ ਏਕੋ ਸੋਈ।
ਸਾਰਿਆਂ ਵਿੱਚ ਕੋਈ ਸੱਚਾ ਪਾਤਸ਼ਾਹ ਵਰਤ ਰਿਹਾ ਹੈ। ਸੰਗਤ ਦਾ ਸੁਭਾਅ ਹੋਰਨਾਂ ਸ਼ਬਦਾਂ ਵਿੱਚ ਦੱਸਿਆ ਹੈ ਕਿ ਮਿੱਟੀ ਤਾਂ ਇੱਕੋ ਹੀ ਹੈ, ਭਾਂਡੇ ਸਾਰੇ ਇੱਕੋ ਹੈ। ਉਹਨਾਂ ਭਾਂਡਿਆਂ ਵਿੱਚ ਸਾਧ ਸੰਗਤ ਜਿਵੇਂ ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇੱਕ ਨੀ ਦੁੱਧ ਸਮਾਈ ਹੈ, ਇੱਕ ਚੁੱਲ੍ਹੇ ਰਹਿਣ ਚੜੇ, ਇਹ ਵਾਕ ਹਨ। ਸੰਗਤ ਦੇ ਅਸਰ ਨਾਲ ਭਿੰਨ ਭਿੰਨ ਸਾਰੇ ਨਾਮ ਪੈ ਗਏ ਹੈ। ਕਬੀਰ ਮਨ ਪੰਖੀ ਭਇਆ ਉੜ ਉੜ ਬਹਿ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਨ੍ਹਾਂ ਦੇ ਅੰਦਰ ਸਾਧ ਸੰਗਤ ਰਾਜਸੀ ਸੁਭਾਅ ਦੀ ਸੰਗਤ ਹੈ, ਉਹ ਹਰ ਵਕਤ ਚਤਰਾਈਆਂ ਕਰਦੇ ਰਹਿੰਦੇ ਹੈ, ਉੱਦਮ ਕਰਦੇ ਰਹਿੰਦੇ ਹੈ, ਲੋਭ ਕਰਦੇ ਰਹਿੰਦੇ ਹੈ। ਜਿਨ੍ਹਾਂ ਦੇ ਅੰਦਰ ਤਮੋ ਗੁਣ ਦੀ ਸੰਗਤ ਹੈ, ਉਹ ਕ੍ਰੋਧੀ ਰਹਿੰਦੇ ਹਨ, ਹਰ ਵਕਤ ਸੜੇ ਹੀ ਰਹਿੰਦੇ ਹਨ, ਅਨੇਕ ਬਿਨਾਂ ਕਾਰਨ ਤੋਂ ਹੀ ਦਗਧ ਹੋਏ ਰਹਿੰਦੇ ਹਨ, ਜਾਂ ਬਾਹਲੇ ਭੁੱਖੇ ਰਹਿੰਦੇ ਹੈ ਤੇ ਜਾਂ ਬਹੁਤੀ ਖੁਰਾਕ ਖਾ ਕੇ ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮੈ ਹਾਰਿਓ। ਅਤੇ ਜਿਹੜੇ ਸਤੋਗੁਣੀ ਉਹ ਨਰਮ ਚਿੱਤ ਵਿੱਚ ਰਹਿੰਦੇ ਹਨ ਤੇ ਉਹਨਾਂ ਦੇ ਅੰਦਰ ਸ੍ਰੇਸ਼ਟ ਪ੍ਰਭੁਤਾ ਦੀ ਇੱਛਾ ਬਣੀ ਰਹਿੰਦੀ ਹੈ ਤੇ ਰਿੱਧੀਆਂ ਸਿੱਧੀਆਂ ਆਦਿਕਾਂ ਦੀ ਇੱਛਾ ਬਣੀ ਰਹਿੰਦੀ ਹੈ। ਇਸ ਪ੍ਰਕਾਰ ਦੇ ਸੰਗਤ ਦੇ ਅਸਰ ਹੈ। ਜਿਹੀ ਜਿਹੀ ਸੰਗਤ ਕਰਦੇ ਹੈ ਉਹ ਨਾ ਵੱਖੋ ਵੱਖ ਪਏ ਹੋਏ ਹੈ। ਉਂਝ ਪੰਜਾਂ ਤੱਤਾਂ ਦੀ ਮਿੱਟੀ ਵਿੱਚ ਕੋਈ ਛੋਟਾ ਪੁਣਾ ਨਹੀਂ ਤੇ ਨਾ ਈਸ਼ਵਰ ਘੁਮਿਆਰ ਵਿੱਚ ਕੋਈ ਛੁਟਿਆਈ ਪੁਣਾ ਹੈ। ਗੁਣਾਂ ਕਰਕੇ ਵੱਖੋ ਵੱਖਰੇ ਨਾਮ ਪਏ ਹਨ।
ਸਭ ਮਹਿ ਸੱਚਾ ਏਕੋ ਸੋਈ।
ਸਾਰਿਆਂ ਵਿੱਚ ਸੱਚਾ ਇੱਕੋ ਦ્વੈਤ ਰੂਪ ਪਰਮੇਸ਼ਰ ਹੈ, ਸੋ ਆਪ ਹੀ ਤਤਪਦ ਦਾ ਲੱਖ ਅਰਥ ਰੂਪ।
ਤਿਸ ਕਾ ਕੀਆ ਸਭ ਕਛ ਹੋਈ।
ਉਸ ਪਰਮੇਸ਼ਰ ਦਾ ਕੀਤਾ ਹੀ ਭਾਈ ਸਭ ਕੁਝ ਹੋ ਰਿਹਾ ਹੈ। ਇੱਥੇ ਦੁੰਦਵਾਦ ਨੂੰ ਛੱਡ ਕੇ ਉਸ ਜੋਤੀ ਰੂਪ ਨੂੰ ਵੇਖਣ ਦੀ ਦ੍ਰਿਸ਼ਟੀ ਪਕਾਉਣ ਵਾਸਤੇ ਬ੍ਰਹਮ ਗਿਆਨਤਾ ਵਾਲੀ ਦ੍ਰਿਸ਼ਟੀ ਦਿਖਾ ਰਹੇ ਹਨ, ਨਿਊਨਤਾ ਨੂੰ ਕੱਢ ਕੇ।
ਹੁਕਮ ਪਛਾਨੈ ਸੋ ਏਕੋ ਜਾਣੈ।
ਉਸ ਪਰਮੇਸ਼ਰ ਦਾ ਹੁਕਮ ਜਿਹੜਾ ਹੈ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਜਿਹੜਾ ਮਹਾਰਾਜ ਦੇ ਹੁਕਮ ਨੂੰ ਪਛਾਣ ਲੈਂਦਾ ਹੈ, ਨਾਨਕ ਹੁਕਮ ਹੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ, ਉਹ ਇੱਕੋ ਦ્વੈਤ ਰੂਪ ਨੂੰ ਪਛਾਣ ਲੈਂਦਾ ਹੈ। ਹੁਕਮ ਦੇ ਅੰਦਰ ਹੀ ਹੈ ਕਿਸੇ ਨੂੰ ਕੀ ਬੁਰਾ ਬੁਰਾ ਭਲਾ ਕੋ ਕਿਸ ਨੂੰ ਕਹੀਏ, ਸਗਲੇ ਜੀ ਤੁਮਾਰੇ। ਇਉਂ ਜਾਣ ਕੇ ਗੁਰਮੁਖ ਵਾਹਿਗੁਰੂ ਜੀ ਲਿਵ ਲਾ ਕੇ ਜੁੜੇ ਰਹਿੰਦੇ ਹਨ। ਜਿਹੀ ਜਿਹੀ ਦ੍ਰਿਸ਼ਟੀ ਰੱਖਦੇ ਉਹੀ ਜਿਹੀ ਸ੍ਰਿਸ਼ਟੀ ਪ੍ਰਤੀਤ ਹੁੰਦੀ ਹੈ।
ਬੰਦਾ ਕਹੀਐ ਸੋਈ।
ਅਤੇ ਜਿਹੜਾ ਮਹਾਰਾਜ ਦੇ ਹੁਕਮ ਨੂੰ ਮੰਨੇ ਤੇ ਇੱਕ ਨੂੰ ਸਾਰਿਆਂ 'ਚ ਜਾਣੇ, ਉਹ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਬੰਦਾ ਹੈ। ਨਹੀਂ ਤਾਂ ਗੱਗੇ ਨਾਲ ਹੀ ਬਣੇ ਬੈਠੇ ਆ ਸਾਰੇ।
ਅਲਹੁ ਅਲਖ ਨਾ ਜਾਈ ਲਖਿਆ।
ਉਹ ਅੱਲਾ ਜੋ ਪਰਮੇਸ਼ਰ ਪਾਕ ਰੂਪ ਹੈ, ਉਹ ਅਲੱਖ ਹੈ, ਗੁਰਾਂ ਤੋਂ ਬਗੈਰ ਨਹੀਂ ਕਿਸੇ ਪਾਸੋਂ ਜਾਣਿਆ ਜਾ ਸਕਦਾ।
ਗੁਰ ਗੁੜ ਦੀਨਾ ਮੀਠਾ।
ਸਤਿਗੁਰੂ ਸਾਹਿਬ ਜੀ ਨੇ ਬ੍ਰਹਮ ਗਿਆਨ ਰੂਪੀ ਜਿਨ੍ਹਾਂ ਨੂੰ ਮਿੱਠਾ ਗੁੜ ਦਿੱਤਾ ਹੈ, ਉਹਨਾਂ ਦੀ ਵਿਸ਼ਿਆਂ ਦੀ ਕੁੜਤਣ ਅੰਦਰੋਂ ਨਿਕਲੀ ਹੈ, ਉਹਨਾਂ ਦੇ ਮਿੱਠੇ ਸੁਭਾਅ ਹੋ ਗਏ ਹੈ। ਸਾਰਿਆਂ ਦੇ ਵਿੱਚ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌਰਾ, ਉਸ ਦੇ ਦੀਦਾਰ ਕਰਕੇ ਨਿਹਾਲ ਹੁੰਦੇ ਹਨ।
ਕਹਿ ਕਬੀਰ ਮੇਰੀ ਸੰਕਾ ਨਾਸੀ।
ਸਾਹਿਬ ਕਬੀਰ ਜੀ ਕਹਿੰਦੇ ਮੇਰੀ ਤਾਂ ਭਾਈ ਜਿਹੜੀ ਜੰਮਣ ਮਰਨ ਦੀ ਸ਼ੰਕਾ ਸੀ, ਆਉਣ ਜਾਣ ਦੀ ਬੁਰੇ ਭਲੇ ਦੀ ਸ਼ੰਕਾ ਸੀ, ਉਹ ਸਾਰੀ ਮਹਾਰਾਜ ਦੀ ਕਿਰਪਾ ਕਰਕੇ ਨਾਸ ਹੋ ਗਈ ਹੈ।
ਸਰਬ ਨਿਰੰਜਨ ਡੀਠਾ।
ਅਸੀਂ ਸਾਰਿਆਂ ਦੇ ਅੰਦਰ ਨਿਰੰਜਨ ਸੁੱਧ ਸਰੂਪ ਜੋ ਪਰਮੇਸ਼ਰ ਹੈ, ਮਾਇਆ ਰੂਪੀ ਅੰਜਨ ਕਾਲਖ ਤੋਂ ਰਹਿਤ ਉਸ ਸਰੂਪ ਨੂੰ ਵੇਖ ਲਿਆ ਹੈ ਸਵੈ ਅਨੁਭਵ ਸਰੂਪ ਕਰਕੇ।
ਪ੍ਰਭਾਤੀ।